ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਇਹ ਜੀ ਵੀਰੋ ਗੇਟ ਰਵਿਦਾਸ ਮਹਾਰਾਜ ਜੀ, ਦੇਖੋ ਕਿੰਨਾ ਸੋਹਣਾ ਬਣਾਇਆ ਆ। ਮੈਂ ਕਿਹਾ ਚੱਲ ਹੁਣ ਆਏ ਹੈਗੇ ਆ, ਗੇੜਾ ਮਾਰ ਜਾਂਦੇ ਆ ਗੁਰਦੁਆਰੇ। ਠੀਕ ਹੈ ਜੀ, Goraya ਸ਼ਹਿਰ ਦੇ ਵਿੱਚ ਗੁਰਪੁਰ ਆ। ਦੇਖੋ ਕਿੰਨਾ ਸੋਹਣਾ ਲਾਈਟਾਂ ਵਗੈਰਾ ਲਾਈਆਂ। ਆਹ ਬਲੌਗ ਤਾਂ ਤਿਆਰ, ਇਹਦਾ ਵੀ ਅੱਜ ਪਾਇਆ ਨਹੀਂ ਬਲੌਗ, ਹੁਣ ਲਗਾਤਾਰ ਇਕੱਠੇ ਤਿੰਨ ਸੈੱਟ ਦਿੱਤੇ, ਇੱਕ ਉਦੋਂ ਖਿੱਟਿਆ, ਇੱਕ ਹੁਣ। ਠੀਕ ਹੈ, ਸਾਰੀਆਂ ਆਂਡੀਆਂ ਉਂਡੀਆਂ ਲਾਈਆਂ। ਪਹਿਲਾਂ ਤੁਹਾਨੂੰ ਆਂਡੀਆਂ ਦਿਖਾ ਕੇ ਲੈ ਕੇ ਆਵਾਂ ਕਿੱਥੇ ਤੱਕ ਲੱਗੀਆਂ ਸਾਰੀਆਂ। ਠੀਕ ਹੈ ਜੀ, ਇਹ ਹੈ ਜੀ ਗੁਰਦੁਆਰਾ। ਪੁੱਛਦੇ ਆ ਆ ਕੇ ਪੁੱਛਦੇ ਆ ਕਦ ਆਇਆ। ਪਹਿਲਾਂ ਇੱਥੇ ਲਾਈਟਾਂ ਦਿਖਾ ਲਈਏ, ਨਾਲ ਬੰਦੇ ਜੁੜ ਜੂ ਆਪਣੇ ਨਾਲ ਵੀਰ ਆਪਣੇ। ਉਹ ਗੇਟ ਦੇਖਣ ਗਏ ਆ, ਆਹ ਇੱਕ ਗੇਟ ਹੋਰ ਲੱਗਾ। ਇਹ ਹੈ ਜੀ ਗੁਰਪੁਰ Goraya ਦੇ ਵਿੱਚ ਤੁਹਾਨੂੰ ਗੁਰਦੁਆਰਾ ਦਿਖਾ ਦੇ ਜਿੱਥੇ ਆ। ਠੀਕ ਹੈ ਜੀ, ਪੁੱਛਦੇ ਆ ਕਿਸੇ ਵੀਰ ਨੂੰ ਕਿੰਨੀ ਤਰੀਕ ਦਾ ਆ। ਠੀਕ ਹੈ ਜੀ, ਅੱਜ ਕੱਲ੍ਹ ਦਾ ਹੋਣਾ ਕਿਉਂਕਿ ਫਲੋਰ ਵੀ ਅੱਜ ਕੱਲ੍ਹ ਦਾ ਹੀ ਆ, ਉਹ ਵੀ ਤੁਹਾਨੂੰ ਦਿਖਾ ਲਾਂਗੇ। ਆਹ ਜੇ ਗੇਟ ਹੋਰ ਲੱਗੇ ਤੁਹਾਨੂੰ ਦਿਖਾ ਲਦੇ, ਉੱਧਰੋਂ ਇੱਥੇ ਕੋ ਮੋੜ ਲਈਏ ਹਨਾ ਐਮ ਤੂੰ। ਤੇ ਪਿੱਛੇ ਕੀ ਆਉਂਦਾ? ਉਹ ਉੱਥੇ ਗੁਰਦੁਆਰੇ ਹੋਣੇ ਆ
ਅੰਦਰ।
ਆਹ ਦੇਖੋ ਕਿੰਨਾ ਸੋਹਣਾ ਲੱਗਾ ਬਾਬਾ ਜੀ ਦਾ ਗੇਟ। Goraya ਗੁਰਦੁਆਰੇ ਜੀ ਗੁਰਪੁਰ ਆ, ਪੁੱਛਦੇ ਆ ਕਦ ਆਇਆ, ਤੁਹਾਨੂੰ ਉਹ ਵੀ ਬਲੌਗ Goraya ਦਾ ਦਿਖਾ ਲਾਂਗੇ ਗੁਰਪੁਰਬ ਮਹਾਰਾਜ ਜੀ ਦਾ। ਦੇਖੋ Goraya ਸ਼ਹਿਰ, ਆਂਡੀਆਂ ਉਂਡੀਆਂ ਪੂਰੀਆਂ ਲਾਈਆਂ ਆ। ਠੀਕ ਹੈ ਜੀ, ਇੱਥੇ ਆ ਜੀ ਗੁਰਪੁਰ ਬਾਬਾ ਜੀ ਦੇ। ਦੇਖੋ ਕਿੰਨਾ ਸੋਹਣਾ ਲੱਗਦਾ ਹਨਾ, ਇਹਨੂੰ ਕਿੰਨਾ ਸੋਹਣਾ ਲੱਗਦਾ ਹਨਾ। ਆਹ ਦੇਖੋ, ਇਹ ਤਾਂ ਪੁੱਛੀਏ ਕਦ ਆਇਆ ਰਵਿਦਾਸ ਮਹਾਰਾਜ। ਦੱਸਿਓ ਕਮੈਂਟ ਕਰਕੇ।
ਕਿੱਥੇ ਆ?
ਇਹਨੂੰ ਪੁੱਛੀਏ ਕਦ ਆ?
ਜਨ ਨਾਨਕ ਹਰ ਸ਼ਰਨਾਗਤਿ।
ਕਿੱਦਾਂ ਭਾਜੀ?
ਹਰ ਮੇਲੇ
ਕਦ ਆ ਭਾਜੀ ਗੁਰਪੁਰਬ?
22, 24 ਦਾ, 24 ਦਾ ਗੁਰਪੁਰਬ, 22 ਨੂੰ ਸ਼ੋਭਾ ਯਾਤਰਾ।
ਸਹੀ ਆ।
ਤੂੰ ਕਰਤਾ
ਬਾਈ ਦਾ ਜੀ ਗੁਰਪੁਰਬ ਆ, 24 ਨੂੰ ਸ਼ੋਭਾ ਯਾਤਰਾ। ਦੇਖੋ ਕਿੰਨਾ ਸੋਹਣਾ ਲੱਗਦਾ।
ਤੁਧ ਜੇ ਵਡ ਹੋਏ
22 ਨੂੰ ਸ਼ੋਭਾ ਯਾਤਰਾ, 24 ਨੂੰ ਗੁਰਪੁਰਬ ਆ।
22 ਨੂੰ ਸਹੀ ਆ, 24 ਨੂੰ ਗੁਰਪੁਰਬ ਜੀ, 22 ਨੂੰ ਸ਼ੋਭਾ ਯਾਤਰਾ।
ਸ਼ੋਭਾ ਯਾਤਰਾ, 24 ਨੂੰ ਗੁਰਪੁਰਬ ਆ।
ਦੇਖੋ ਕਿੰਨਾ ਸੋਹਣਾ ਲੱਗਦਾ ਰਵਿਦਾਸ ਮਹਾਰਾਜ ਦਾ, ਉੱਪਰੋਂ ਬਹੁਤ ਸੋਹਣਾ ਬਣਾਇਆ ਆ।
ਸਭ ਤੂੰ ਕਰੀਐ ਤੂੰ ਕਰੈ ਸੋ।
ਅੰਦਰ ਹੁਣ ਅਸੀਂ ਜਾਣਾ ਨਹੀਂ, ਉਧਰ ਨੂੰ ਤੁਹਾਨੂੰ ਦਿਖਾ ਲਾਂਗੇ।
ਮੈਂ ਅੱਜ ਫੇਰ ਦੀ ਲੜਾਈ ਭੈਣ ਚੋ, ਮੈਂ ਚੱਕਣਾ।
ਸੋਹਣਾ ਲੱਗਦਾ ਹਨਾ। ਠੀਕ ਹੈ ਜੀ, ਚੱਲੀਏ।
ਮਨ ਤਨ ਪ੍ਰੇਮ।
ਪਰਮ ਕਾ ਅੱਠੇ ਪਹਿਰ ਲਗਨ, ਜਨ ਨਾਨਕ ਕਿਰਪਾ ਧਾਰ ਪ੍ਰਭ, ਸਤਿਗੁਰ ਸੁਖ ਵਸਨ।
ਸਾਰਾ ਹੀ ਸਾਰਾ ਦੇਖੋ, ਇੱਧਰ ਵੀ ਲਾਈਟਾਂ ਲੱਗੀਆਂ ਮਹਾਰਾਜ ਦੇ, ਇੱਧਰ ਵੀ ਲਾਈਟਾਂ ਲੱਗੀਆਂ ਆ ਸਾਰਾ ਹੀ। ਕਰ ਫੋਨ ਕਿੱਥੇ ਆ?
ਮਹੱਲਾ ਚੌਥਾ।
ਸਾਰਾ ਹੀ ਸੋਹਣਾ ਲੱਗਦਾ ਅੰਦਰੋਂ, ਤੁਹਾਨੂੰ ਦਿਖਾ ਲਾਂਗੇ ਫੇਰ ਜਦੋਂ ਗੁਰਪੁਰਬ ਹੋਇਆ।
ਜਿਨ ਅੰਦਰ ਪ੍ਰੀਤ ਪਰਮ ਕੀ, ਜਿਉ ਬੋਲਨ ਤਿਵੈ ਸੁਹਨ।
ਬਹੁਤ ਸੋਹਣਾ ਯਾਨੀ ਕਿ ਅੰਦਰੋਂ ਬਣਾਇਆ ਆ ਮਹਾਰਾਜ ਦਾ।
ਨਾਨਕ ਹਰਿ ਆਪੇ ਜਾਣਦਾ, ਜਿਨ ਲਾਈ ਪ੍ਰੀਤ ਤਰਲ।
ਠੀਕ ਹੈ ਜੀ। ਲਓ ਜੀ, ਕਰੋ ਦਰਸ਼ਨ, ਬਹੁਤ ਸੋਹਣਾ ਬਣਾਇਆ ਆ। ਇਹ ਜੀ Goraya ਦਾ 22 ਦੀ ਸ਼ੋਭਾ ਯਾਤਰਾ, ਠੀਕ ਹੈ ਜੀ, 24 ਤਰੀਕ ਦਾ ਗੁਰਪੁਰਬ ਜ਼ਰੂਰ ਤੁਹਾਨੂੰ ਦਿਖਾ ਲਾਂਗੇ, ਬਾਬਿਆਂ ਦੇ ਦਰਸ਼ਨ ਕਰਾਵਾਂਗੇ।
ਤੂੰ ਕਰਤਾ ਆਪੇ ਭੁੱਲੈ, ਭੁੱਲਣ ਵਿੱਚ ਨਾਹੀ।
ਠੀਕ ਹੈ ਜੀ।
ਤੂੰ ਕਰੈ ਸੋ ਸੱਚੇ ਭਲਾ ਹੈ, ਗੁਰ ਸ਼ਬਦ ਬੁਝਾਹੀ।
ਐਮ ਤੂੰ ਆਪਣੇ ਕਦ ਆ?
ਆਪਣੇ ਹੈਗਾ ਆ 3 ਤਰੀਕ ਦਾ, 3-4 ਦਾ।
ਤੂੰ ਕਰਨ ਕਾਰਨ ਸਮਰੱਥ,
ਸਾਡੇ ਜੀ 3 ਤਰੀਕ ਦਾ ਆ ਫਲੋਰ।
ਫਲੋਰ 23 ਤਰੀਕ।
ਫਲੋਰ ਵੀਰੋ 23 ਤਰੀਕ ਦਾ ਆ, ਉਹ ਵੀ ਤੁਹਾਨੂੰ ਪੂਰਾ ਦਿਖਾ ਲਾਂਗੇ ਐਨ।
ਦੂਜਾ ਕੋ ਤੂੰ ਸਾਹਿਬ ਅਗੰਮ ਦਿਆਲ ਹੈ, ਸਭ ਸੁਖ ਤੇਰਾ।
ਠੀਕ ਹੈ ਜੀ ਗੁਰਪੁਰਬ, ਕਿਉਂਕਿ ਇੱਥੇ ਭਾਗਾਂ ਵਾਲਿਆਂ ਦੇ ਬੰਦੇ, ਭਾਗਾਂ ਵਾਲੇ ਜਿਹੜੇ ਆ ਇਨਸਾਨ ਉਹੀ, ਠੀਕ ਹੈ ਜੀ, ਦਰਸ਼ਨ ਕਰਦੇ ਆ ਮਹਾਰਾਜ ਦੇ, ਤੁਹਾਨੂੰ ਪਤਾ ਹੀ ਆ।
ਸਭ ਜੀ ਤੇਰੇ ਤੂੰ ਸਭ ਦਾ, ਤੂੰ ਸਭ ਛਡਾਹੀ।
ਠੀਕ ਹੈ ਜੀ।
ਸ਼ਲੋਕ ਮਹੱਲਾ ਚੌਥਾ।
ਇਹ Goraya ਸ਼ਹਿਰ ਦਾ ਮਾਹੌਲ
ਸੁਣ ਸਾਜਨ ਪ੍ਰੇਮ ਸੰਦੇਸਰਾ, ਅੱਖੀ ਤਾਰ ਲਗਨ।
ਇਹ
ਗੁਰ ਤੁਠੈ ਸੱਜਣ ਮਿਲਿਆ, ਜਨ ਨਾਨਕ ਸੁਖ ਸੁਵਨ।
ਘੈਂਟ ਕਿੰਨਾ ਲੱਗਦਾ ਹੈ ਹਨਾ।
ਮਹੱਲਾ ਚੌਥਾ। ਸਤਿਗੁਰ ਦਾਤਾ ਦਿਆਲ ਹੈ, ਜਿਸਨੋ ਦਇਆ ਸਦਾ ਹੋਏ।
ਹੈਂ
ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖੈ ਬ੍ਰਹਮ ਇਕ ਸੋਏ। ਨਿਰਵੈਰਾ ਨਾਲ ਜੇ ਵੈਰ ਚਲਾਏ ਤੇ, ਤਿਨ ਵਿੱਚੋਂ ਉਤ ਸਕਿਆ ਨਾ ਕੋਏ। ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ।
ਉਹ ਚੱਲੀਏ ਆਪਾਂ, ਆਜੂ ਆਉਂਦੇ ਰਹੂਗੇ, ਹੌਲੀ ਹੌਲੀ ਚੱਲੀਏ ਆਪਾਂ।
ਸਤਿਗੁਰ ਨੂੰ ਜਿਹਾ
ਆ ਗਏ ਤੈਨੂੰ ਆ ਗਏ,
ਉਹ ਗਏ ਕਿੱਥੇ ਆ?
ਤੇਹਾ ਪਾਏ ਕੋਏ।
ਆ ਗਏ, ਆ ਗਏ, ਆ ਗਏ। ਚੱਲ ਚੱਲ ਸਟਾਰਟ ਕਰ, ਆ ਗਿਆ।
ਨਾਨਕ ਕਰਤਾ ਸਭ ਕਿਛ ਜਾਣਦਾ, ਜਿਸੋ ਕਿਛ ਗੁੱਝਾ ਨਾ ਹੋਏ। ਪੌੜੀ। ਜਿਸਨੋ ਸਾਹਿਬ ਵੱਡਾ ਕਰੇ, ਸੋਈ ਵਡ ਜਾਣੈ।
ਕਿੱਕ ਮਾਰ, ਕਿੱਕ ਮਾਰ, ਕਿੱਕ ਮਾਰ, ਕਿੱਕ ਮਾਰ ਬੰਦ।
ਜਿਸ ਸਾਹਿਬ ਭਾਵੈ ਤਿਸ ਬਖੈ, ਸੋ ਸਾਹਿਬ ਮਨ ਭਾਵੈ।
ਲਓ ਜੀ, ਚੱਲੇ ਹੁਣ ਆਪਾਂ ਪਿੰਡਾਂ ਨੂੰ। ਠੀਕ ਹੈ ਜੀ ਵੀਰੋ, ਤੁਹਾਨੂੰ Goraya ਦਾ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਜ਼ਰੂਰ ਦਿਖਾਲਾਂਗੇ, ਦਰਸ਼ਨ ਕਰਾਵਾਂਗੇ ਤੁਹਾਨੂੰ ਬਾਬਾ ਜੀ ਦੇ। ਠੀਕ ਹੈ ਜੀ। 22 ਤਰੀਕ ਨੂੰ ਸ਼ੋਭਾ ਯਾਤਰਾ ਆ, 24 ਤਰੀਕ ਦਾ ਗੁਰਪੁਰਬ ਆ। ਠੀਕ ਹੈ ਜੀ। ਫਲੋਰ ਵਾਲਾ ਵੀ ਤੁਹਾਨੂੰ ਦਿਖਾ ਲਾਂਗੇ, ਉਹਨਾਂ ਦੇ ਮਹਾਰਾਜ ਦੇ ਪੂਰੇ ਦਰਸ਼ਨ ਤੁਹਾਨੂੰ ਬਾਪੂ ਜੀ ਦੇ ਕਰਾਵਾਂਗੇ। ਠੀਕ ਹੈ ਜੀ। ਤੇ ਬਾਈ ਨੂੰ ਕਿੱਦਾਂ ਇਹ ਫਲੋਰ ਕਿੱਦਣ 24 ਤਰੀਕ ਦਾ, 23 ਦਾ, 23 ਤਰੀਕ ਦਾ, ਸੌਰੀ, ਹਾਂ ਉਹ ਤਾਂ ਮੈਨੂੰ ਪਤਾ।
24 ਦਾ ਜਾਂਦੇ ਨੇ ਬਾਹਰ।
ਠੀਕ ਹੈ ਜੀ। ਫਲੋਰ 23 ਤਰੀਕ ਦਾ, ਉਹ ਵੀ ਤੁਹਾਨੂੰ ਦਿਖਾ ਲਾਂਗੇ। ਠੀਕ ਹੈ ਜੀ। ਸਾਡੇ ਪਿੰਡ ਹੈਗਾ 3 ਤਰੀਕ ਦਾ ਵੀਰੋ। ਇਹ ਹੈ ਜੀ Goraya ਸ਼ਹਿਰ, ਇਹ ਹੈ ਜੀ ਦੂਜੀ ਸਾਈਡ। ਅੱਗੇ ਆਪਾਂ ਉੱਧਰ ਪੈ ਤੁਹਾਨੂੰ ਕੈਮਰਾ ਤੇ ਦਿਖਾਉਂਦਾ ਹੁੰਦਾ ਲਾਈਵ। ਇਹ ਹੈ ਜੀ ਦੂਜੀ ਫਾਟਕਾ ਵਾਲੀ ਸਾਈਡ, ਸਾਰਾ Goraya।
ਠੀਕ ਹੈ ਜੀ। ਮੈਂ ਲਾਈਵ ਹੋ ਗਿਆ, ਮੈਂ ਕਿਹਾ ਚਲੋ ਠੀਕ ਹੈ ਜੀ, ਮੈਂ ਪਿੰਡ ਨੂੰ ਚੱਲ ਜਾਣਾ ਸੀ। ਠੀਕ ਹੈ ਜੀ, ਰਵਿਦਾਸ ਮਹਾਰਾਜ ਜੀ ਦਾ ਬੋਰਡ ਲੱਗਾ ਸੀ ਜੀ। ਠੀਕ ਹੈ ਜੀ, ਮੈਂ ਕਿਹਾ ਚੱਲ ਦਰਸ਼ਨ ਕਰ ਆਉਂਦੇ ਆ ਹਨਾ ਗੁਰਦੁਆਰਾ ਸਾਹਿਬ ਜੀ ਦੇ। ਠੀਕ ਹੈ ਜੀ, ਰੱਛ ਦੇਖੋ, ਆ ਦੇਖਿਓ ਰੱਛ, ਫਾਟਕਾਂ ਦੇ ਰੱਛ ਸਾਡੇ ਸਾਹਮਣੇ ਹੀ ਆ। ਆਹ ਗੱਡੀ ਲਾਈਨ ਲੱਗੀ ਹੋਣੀ ਦੇਖੋ, ਇਹ Goraya ਸ਼ਹਿਰ ਦਾ ਰੱਛ ਆ। ਦੇਖੋ ਲਾਈਨ ਹਾਲੇ ਤੱਕ ਨਹੀਂ ਖਤਮ ਹੋਈ, ਇਹ ਫਾਟਕਾਂ ਤੱਕ ਲੱਗੀ ਹੋਣੀ ਆ ਸਾਰੀ। ਦੇਖੋ ਮੂਹਰੇ ਫਾਟਕ ਆ, ਫਾਟਕ ਲੱਗੇ ਕਾਰਨ। ਆ ਜਾ ਆ ਜਾ ਆ ਜਾ, ਉਹ ਕੱਢ ਲੈ ਵੀਰ, ਅਸੀਂ ਤਾਂ ਜਾਈਏ, ਤੂੰ ਲੜ ਪਏ ਉਹ
ਮਾੜਾ ਦੇਖ ਕੇ।
ਉਹ ਲਓ ਜੀ। ਹੋਰ ਅੰਕਲ ਜੀ ਕੀ ਹਾਲ ਹੈ ਜੀ? ਉਹ ਅੜ ਕੇ ਖੜ ਗਏ, ਪਤਾ ਨਹੀਂ ਪੀਤੀ ਉਹਨਾਂ ਦੀ। ਦੇਖੋ ਰਸ਼ ਵੀਰੋ। ਹੋਰ ਕਿੱਦਾਂ ਭਾਜੀ? ਵਧੀਆ ਜੀ। ਦੇਖੋ ਸਾਲੇ ਮੂਹਰੇ ਲਾ ਕੇ ਖੜ ਕੇ ਮੋਟਰਸਾਈਕਲ, ਕਹਿੰਦੇ ਲੰਘਣ ਨਹੀਂ ਦੇਣਾ ਗੱਡੀ ਵਾਲਿਆਂ ਨੂੰ। ਇੱਥੇ ਦਾ ਹਾਲ ਹੈ, ਦਾਰੂ ਪੀ ਲੈਂਦੀ ਜਨਤਾ। ਹਨਾ ਤੂੰ ਨਹੀਂ ਭਾਜੀ, ਤੁਸੀਂ ਨਾ ਪੀਓ ਹਨਾ, ਨਾਲੇ ਦਾਰੂ ਪੀਣ ਦਾ ਕੀ ਕੰਮ ਆ ਇਹਦਾ? ਲੋਕ ਯਾਰ ਪਤਾ ਹੀ ਨਹੀਂ ਕੀ, ਤੂੰ ਗੱਡੀ ਮੂਹਰੇ ਲਾ ਕੇ ਖੜ ਗਿਆ, ਅਗਲੇ ਲੰਘਣ ਦੇ ਰੱਛ ਦੇ ਤਾਂ ਕਿੰਨਾ ਆ ਹਨਾ। ਕੰਮ ਕਾਰ ਵਾਲਾ ਮਾਤੜ ਹੋਣਾ ਵਿਚਾਰਾ ਕੋਈ ਗੱਡੀ ਦੇ ਵਿੱਚ ਚਲਾਉਂਦਾ। ਦੇਖੋ ਰੱਛ ਵੀਰੋ, ਆਪਾਂ ਨਿਆਰੇ ਨਾਲ ਜਾਣਾ, ਟੈਨਸ਼ਨ ਨਹੀਂ ਕੋਈ। ਦੇਖੋ ਬਹੁਤ ਜ਼ਿਆਦਾ ਰੱਛ ਆ। ਹੁਣ ਆਏ ਫਾਟਕ ਦੇਖੋ, ਇਹ ਰੱਛ ਇੱਥੇ। ਉਹ ਦੇਖੋ ਗੱਡੀ ਲਾਈਨ ਲੱਗੀ ਆ ਮੂਹਰੇ। ਦੇਖੋ Goraya ਦੇ ਫਾਟਕਾਂ ਦੀ ਹੌਲੀ ਹੌਲੀ ਚੱਲਦੇ ਆ ਜਾਂਦੇ, ਪੂਰਾ ਰੱਛ ਫਾਟਕਾਂ ਦੇ। ਜਦੋਂ ਇੱਥੇ ਦੇਖਿਓ ਚੱਲਣੀ ਗੱਡੀ, ਉਦੋਂ ਕਿੰਨੀ ਲੋਕਾਂ ਨੇ ਕਾਹਲੀ ਕਰਨੀ ਦੇਖਿਓ। ਤੁਰ ਤੱਕ ਲੱਗੀ ਆ ਲਾਈਨ ਸਾਰੀ। ਹਾਂ, ਕਈ ਮੁੰਡੇ, ਕਈ ਵੀਰ ਆਪਣੇ ਥੱਲੇ ਜੀ ਲੰਘ ਕੇ ਆਈ ਜਾਂਦੇ ਫਾਟਕਾਂ ਦੇ। ਦੇਖੋ ਦੇਖੋ, ਇਹ ਜੀ Goraya ਵਾਲੇ ਫਾਟਕ। ਇਹ ਥੱਲੇ ਹੀ ਲੰਘ ਕੇ ਆਉਂਦੇ ਆ ਜਿਹੜੇ ਮਾਤੜ ਆਪਣੇ ਵੀਰ।
ਚਲੋ ਚਲੋ ਚਲੋ, ਤੱਕ ਪੈ ਰਹੀ ਪੂਰੀ। ਦੇਖੋ ਰੱਛ ਰੱਛ ਤੁਹਾਡੇ ਸਾਹਮਣੇ ਹੀ ਆ। ਥੱਲੇ ਜਿਹੜੇ ਵੀਰ ਆ ਰਹੇ ਆ, ਉਹੀ ਲੰਘ ਰਹੇ ਆ। ਠੀਕ ਹੈ ਜੀ, ਅਸੀਂ ਵੀ ਹੌਲੀ ਹੌਲੀ ਨੇੜੇ ਨੂੰ ਜਾਈ ਜਾਂਦੇ ਆ। ਦੇਖੋ ਰੱਛ, ਫਾਟਕਾਂ ਕੋਲ ਆਪਾਂ ਜਾ ਕੇ ਨਿਕਲਣਾ।
ਲੱਗਦਾ ਕਾਫੀ ਟਾਈਮ।
ਓਏ ਓਏ,
ਕਿੱਦਾਂ ਹੈ? ਉਹ ਬੱਲੇ ਬਲੌਗ ਬਣਦੇ ਵਾ।
ਆ ਵਲੌਗ ਤਿਆਰ ਹੁੰਦਾ।
ਡੋਰ ਲੈ ਕੇ ਆਏ ਆ।
ਦੇਖੋ ਰੱਛ ਫਾਟਕਾਂ ਦਾ।
ਮੈਂ ਵੀ ਆ ਭਾਜੀ, ਮੈਨੂੰ ਵੀ ਦਿਖਾ। ਉਹ ਇੱਧਰ ਦੇਖ ਭਾਜੀ, ਇੱਧਰ ਭਾਈ ਸਾਰੇ ਸਾਲਿਆ।
ਲਓ ਜੀ ਲਓ,
ਉਹਦੇ ਭਾਜੀ ਇੱਕ ਉਹ ਭਾਜੀ ਉਹ ਵੀ ਦਿਖਾ ਬਾਲ ਇਹਦੇ ਬਹੁਤ, ਉਹਦੇ ਬਾਲ ਦੇਖੋ ਤੇ ਏਦਾਂ ਕਰੀ। ਉਹਦੇ ਭਾਈ ਦੇ ਬਾਲ ਦੇਖੋ ਸਾਰੇ ਜਣੇ।
ਕੰਨੇ ਕਰ
ਬਾਬਾ ਯੈਸ।
ਆਖੀ ਨੇ ਬੁੜੇ ਉਹਨੇ ਧਰਨਾ ਲਾਤਾ।
ਰੱਛ ਪੂਰਾ। ਦੇਖ ਲਿਓ PB08,
ਆਖੀ ਆਵੇ ਪੁਲਿਸ ਨੂੰ ਹਟਾਉਣ ਆਇਆ। ਕਹਿ ਦਿਆ ਜੀ ਆਪਦੇ ਨੂੰ ਧਰਨਾ
PB08 Param ਤੇ ਦੇਖ ਲਿਓ ਭਾਈ YouTube ਤੇ।
ਉਹ ਭਾਜੀ ਮੈਂ ਕਿਹਾ YouTube ਕੱਢ, YouTube ਪੈਨ ਚੁੱਦਾ, YouTube ਕੱਢ ਭਾਜੀ ਕਹਿੰਦਾ।
ਆ ਲੈ।
ਭਾਜੀ ਕੱਢੋ ਕੱਢੋ ਭਾਜੀ, ਭਾਜੀ ਏਦਾਂ ਮੈਂ ਲਿਖਣੇ
PB08 ਐਮ ਤੋਂ ਲਿਖ
ਪਾਸ ਨਾ ਹੁੰਦਾ।
PB08 ਵਾਲਾ Param, Param ਭਰ ਦੇ PB08 ਭਰ ਕੇ।
ਭਾਈ YouTube ਤੇ ਲਾਈਵ ਹੋਇਆ।
ਹਾਂ,
ਭੈਣ ਦੀ ਜ਼ਿਆਦਾ ਭਾਈ ਤੇ ਮੈਨੂੰ ਲੱਗਦਾ 1 ਮਿਲੀਅਨ ਫਾਲੋਅਰਸ ਹੋ ਗਏ। ਆਈ ਹੈ ਇਹ
Param ਲਿਖਦੇ ਮਗਰ ਸਾਲੇ 8 ਦਾ ਪਾ ਦੇ ਮੂਹਰੇ।
ਇਹ 8 ਨਾਲ
ਉਹ ਫੜਾ ਭਰਾਵਾ, ਕਿੱਕ ਮਾਰਨੀ ਪੈਣੀ, ਛੱਡ ਦੇ।
ਇਹ ਹੁਣੇ ਬਣਾਇਆ, ਥੋੜੇ ਚਿਰ ਹੋਇਆ। ਭਾਜੀ ਲਾਈਵ ਬਹੁਤ ਵਧੀਆ ਭਾਜੀ ਆ। ਇਹਦਾ ਆਪਾਂ ਸੇਬ ਕੇਲੇ ਵੀ ਦਿਖਾ ਮਾੜੇ ਜਿਹੇ। ਭੋਗਲ ਅੰਕਲ ਨੂੰ ਜ਼ਿਆਦਾ ਖਾਣੀ ਆ। ਡੋਰ ਲੈ ਕੇ ਆਏ ਆ। ਡੋਰ ਉਹ ਵੈਰੀ ਨਾਈਸ ਭਾਜੀ, ਇਹ ਵੀ ਦਿਖਾਓ, ਇਹ ਵੀ ਬਲੌਗ ਹਮ ਡੋਰ ਲੈ ਕਰ ਆਏ ਹੈ ਬਹੁਤ। ਉਹ ਅੰਕਲ ਨੂੰ ਜਾਣ ਦੋ, ਭੋਗਲ ਅੰਕਲ ਨੂੰ ਜਾਣ ਦੋ।
ਆਹ ਲਾਈਵ ਚੱਲਦਾ।
ਇਹ ਸੁੱਤਾ ਪਿਆ ਹੀ ਨੇ ਤਾਂ ਭਾਜੀ ਹੱਥ ਕਰਾਈ ਪਈ ਆ ਭਾਜੀ।
ਆਹ ਕਿੱਕ ਮਾਰ ਹੁਣ।
ਐਂਡ ਐਂਡ ਭਾਜੀ, ਐਂਡ ਐਂਡ ਭਾਜੀ।
ਓਏ ਕਰੀ ਕਰੀ ਕਿੱਕ ਮਾਰੀ।
ਬਹੁਤ ਨਹਾਉਣ ਕੇ ਕਮਾਨੀ।
ਚਲੋ ਠੀਕ ਹੈ ਜੀ, ਫੇਰ ਹੁੰਦੇ ਆ, ਟੱਕਰਦੇ ਆ ਤੁਹਾਨੂੰ ਲਾਈਵ ਦੇ ਵਿੱਚ।
ਓਕੇ ਓਕੇ, ਬਹੁਤ ਬਹੁਤ ਸੋਹਣਾ ਭਾਜੀ।
ਸਤਿ ਸ਼੍ਰੀ ਅਕਾਲ ਮੇਰਾ ਭਰਾ ਜੋਰ ਜੀ।
ਸਤਿ ਸ੍ਰੀ ਅਕਾਲ ਭਾਜੀ, ਜ਼ੋਰ ਨਾਲ। ਇਹ ਵੀ ਭਾਜੀ YouTube ਤੇ ਦਿਖਾ ਦੇ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਫੇਰ ਟੱਕਰਦੇ ਆ ਲਾਈਵ ਦੇ ਵਿੱਚ, ਸ਼ੇਅਰ ਕਰ ਦਿਓ। ਉਹ ਵੀ ਮੂਹਰੇ ਦੇਖੋ ਕਿੱਦਾਂ ਖੜੇ ਮੇਰੇ ਵੀਰ। ਹੈਂ, ਟ੍ਰੇਨ ਹੁਣ ਲੰਬਾ ਹੋ ਜਾਣਾ ਲਾਈਵ ਹਮ।
ਟ੍ਰੇਨ ਦਿਖਾ ਦੇ ਹੁਣ।
ਦੇਖੋ ਰੱਛ ਰੱਛ ਪੂਰਾ, ਇੱਧਰ ਵੀ ਪੂਰਾ, ਉੱਧਰ ਵੀ ਸਾਰਾ ਹੀ। ਦੇਖੋ ਇਹ Goraya ਵਾਲੇ ਫਾਟਕ ਆ ਵੀਰੋ। ਠੀਕ ਹੈ ਜੀ, ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ੇਅਰ ਕਰ ਦਿਓ ਮੇਰਾ ਭਰਾ, ਲਾਈਕ ਕਰਿਓ। ਤੁਹਾਡਾ ਆਪਣਾ ਚੈਨਲ PB08। ਕੋਈ ਗਲਤੀ ਬੋਲਣ ਦੇ ਵਿੱਚ ਹੋ ਗਈ, ਮਾਫ ਕਰਿਓ ਮੇਰਾ ਭਰਾ। ਸਤਿ ਸ਼੍ਰੀ ਅਕਾਲ।